ਦੋਸਤੋ, ਇੱਕ ਸ਼ਾਰਟ ਵੀਡੀਓ ਦੇ ਵਿੱਚ ਦੋ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਕੱਟੀ ਔਂਸਰ ਝੋਟੀ ਜਿਹੜੀ ਆ ਤੁਹਾਨੂੰ ਦਿਖਾਵਾਂਗੇ ਆਪਾਂ, ਤੇ ਇੱਧਰ ਕਰਮ ਵਾਲੀ ਇੱਕ ਦੂਜਾ ਸੂਆ ਝੋਟੀ ਸੂਣ ਦੀ ਤਿਆਰੀ ਦੇ ਵਿੱਚ, ਜਿਹੜੀ ਬਿਲਕੁਲ ਬਲੈਕ ਤੁਸੀਂ ਇਹ ਮਗਰ ਦੇਖ ਰਹੇ ਜੇ। ਇਹ ਦੂਜਾ ਸੂਆ ਸੂਣ ਵਾਲੀ ਹੈ ਹਰਵੇਲ, ਪਹਿਲਾਂ ਇਹਦੀ ਡਿਟੇਲ ਦੇ ਦਈਏ, ਇਹ ਸਮਾਂ ਲੈ ਜੂ ਅਜੇ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਅਹ ਬਾਕੀ ਰਾਸਿਆ ਇਹ ਦੂਜਾ ਸੂਆ ਝੋਟੀ ਸੂਣਾ, ਪ੍ਰਕਾਸ਼ੀਆ ਦੇ ਸੀਮਨ ਤੋਂ ਅੱਗੇ ਗੱਭਣ ਆ।
ਹਾਂਜੀ, ਠੀਕ ਹੈ,
ਪਿਛਲੇ ਸੂਏ ਦਾ ਇਹਦਾ ਗਿਆਰਾਂ ਕਿਲੋ ਦਾ ਰਿਕਾਰਡ ਸੀਗਾ।
ਠੀਕ ਹੈ ਜੀ,
ਹਰਿਆਣੇ ਚ ਮੱਝ ਆਈ ਸੀ, ਉਹਦੇ ਮਗਰੇ ਝੋਟੀ ਆਈ ਸੀ।
ਠੀਕ ਆ,
ਦਿਨ ਇਹਦੇ ਪੰਜ ਸੱਤ ਹਜੇ ਬਾਕੀ ਆ, ਤੇ ਬਾਕੀ ਬਹੁਤ ਠੰਡੀ ਸੀਲ ਆ ਤੇ ਚੰਗੀ ਆ ਜਿੰਨੀ ਵੀ ਹੈ।
ਠੀਕ ਆ, ਠੀਕ ਆ। ਲੈ ਵੀ ਵੀਰੇ ਵੀਰੇ ਇੱਕ ਵਾਰੀ ਐਨ ਮੋੜ ਦੇ ਬੈਕ ਸਾਈਡ ਵਿਖਾ ਦਈਏ। ਇਹ ਪੰਜ ਸੱਤ ਕੁ ਦਿਨ ਕਿਸਾਨ ਵੀਰੋ ਹਜੇ ਕੱਢਦੀ ਆ। ਬਾਕੀ ਝੋਟੀ ਵੇਖੋ, ਕੁਝ ਕੁ ਮਗਰ ਪੂਛ ਦੇ ਵਾਲ ਜਿਹੜੇ ਵਾਈਟ ਆ, ਬਾਕੀ ਓਵਰਆਲ ਸਾਰੀ ਬਲੈਕ ਆ।
ਬਿਲਕੁਲ ਪਿਓਰ ਮੋਹਰਾ ਵਾ,
ਜਿਹੜੀ ਅਗਲੀ ਝੋਟੀ ਹੈ ਕੱਟੀ ਦਿਖਾ ਰਿਹਾ, ਨੀਲੀ ਦੀ ਝੋਟੀ ਕੱਟੀ ਆ, ਤੇ ਇਹਦੀ ਮਦਰ ਵੀ ਨੀਲੀ ਰਾਵੀ ਦੇ ਵਿੱਚ ਸੀ।
ਅਹ ਬਿਲਕੁਲ ਪਿਓਰ ਨੀਲੀ ਦੇ ਵਿੱਚ ਰਾਸਿਆ ਆਪਾਂ ਹੀ ਖੇਮਕਰਨ ਤੋਂ ਬਾਰਡਰ ਤੋਂ ਖਰੀਦੀ ਤੇ ਮਗਰੇ ਕੱਟੀ ਆਈ ਸੀ।
ਉਮਰ ਹਰਵੇਲ ਇਸ ਕੱਟੀ ਦੀ ਕਿੰਨੀ ਹੁਣ?
ਆ ਕੋਈ ਦੋ ਸਾਲ, ਸਵਾ ਕੁ ਦੋ ਸਾਲ ਹੋ ਗਏ।
ਲਓ ਵੀ ਸਵਾ ਕੁ ਦੋ ਸਾਲ ਦੋਸਤੋ ਦੀ ਉਮਰ ਆ, ਵੀ ਦੋ ਤੋਂ ਥੋੜੇ ਜਿਹੇ ਮਹੀਨੇ ਉੱਪਰ ਆ।
ਬਿਲਕੁਲ ਹਵਾਨੇ ਤੇ ਡੱਬ ਆ ਗਏ ਆ, ਮਾਰਕਿੰਗ ਬਹੁਤ ਸੋਹਣੀ ਆ, ਅੱਖ ਉੱਖ ਪੂਰੀ ਬਿੱਲੀ ਤੇ ਸਿੰਗੀ ਸੁੰਗੀ ਬਾਕਮਾਲ।
ਹਾਂ, ਨੇ ਕੱਟੀ ਚੰਗੀ ਪਿਆਰੀ ਆ, ਖੁੱਤੀ ਸਿੰਗ ਲੱਗਾ, ਬਿਲਕੁਲ ਮੋੜ ਕੇ ਛੋਟਾ ਸਿੰਗ ਆ, ਰਿੰਗ ਸਿੰਗ ਵੀ ਕਹਿ ਦਈਦਾ।
ਬਾਕੀ ਰਾਸਿਆ ਹੀਟ ਚੁੱਕ ਜੂਗੀ ਹੋਰ ਛੇ ਮਹੀਨੇ ਤੱਕ ਪੂਰਾ।
ਠੀਕ ਆ। ਲੈ ਵੀ ਹਰਵੇਲ ਮੁੱਲ ਦੀ ਗੱਲ ਕਰੀਏ ਤੇ ਇਹ ਕੱਟੀ ਝੋਟੀ ਦਾ ਕੀ ਮੁੱਲ ਆ?
ਮੁੱਲ ਰਾਸਿਆ ਇਕੱਤੀ ਹਜ਼ਾਰ ਆ, ਉਨੱਤੀ ਹਜ਼ਾਰ ਦੀ ਲੈ ਦੇ ਕਰ ਦਾਂਗੇ।
ਹਾਂਜੀ, ਲਓ ਜੀ ਉਨੱਤੀ ਹਜ਼ਾਰ ਦੀ ਤੁਹਾਨੂੰ ਇਹ ਝੋਟੀ ਮਿਲ ਜੂਗੀ। ਤੇ ਜਿਹੜੀ ਆਪਣੇ ਕੋਲ ਵੱਡੀ ਝੋਟੀ ਤਿਆਰੀ ਵਾਲੀ ਆ,
ਅਹ ਤਿਆਰੀ ਵਾਲੀ ਰਾਸਿਆ ਉਹਦਾ ਮੁੱਲ ਸਤਾਸੀ ਆ, ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਹਾਂਜੀ, ਲਓ ਵੀ ਇਹ ਸਤਾਸੀ ਹਜ਼ਾਰ ਦੀ ਮਿਲ ਜੂਗੀ, ਜਿਹੜੀ ਬਿਲਕੁਲ ਬਲੈਕ ਮੋਹਰਾ ਬਰੀਡ ਦੇ ਵਿੱਚ ਝੋਟੀ ਆ, ਦੂਜਾ ਸੂਆ ਸੂਣ ਵਾਲੀ ਆ, ਇਹ ਸਤਾਸੀ ਹਜ਼ਾਰ ਦੀ ਮਿਲ ਜੂਗੀ। ਸੋ ਜੋੜੇ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਸੋ ਫੁੱਲ ਵੀਡੀਓ ਵੀ ਅੱਜ ਜਲਦੀ ਆ ਰਹੀ ਹੈ, ਸਾਰੇ ਭਰਾ ਪੂਰੀ ਵੀਡੀਓ ਦੇਖ ਲਿਓ। ਧੰਨਵਾਦ ਸ਼ਾਰਟ ਵੀਡੀਓ ਵੇਖਣ ਦੇ ਲਈ।